ਸਤਿ ਸ਼੍ਰੀ ਅਕਾਲ। ਆਹ ਦੇਖੋ, ਇਹ ਆਪਣੇ ਘਰ ਦੇ ਬਾਗ ਹੈ ਜੀ, ਮੇਰੀ ਨਾਨੀ ਜੀ ਦੇ ਹੱਥ ਦੇ ਕੱਢੇ ਹੋਏ। ਦੇਖੋ ਦੇਖੋ ਡਿਜ਼ਾਈਨ, ਇਹ ਹੈ ਪੰਜਾਬ ਪੰਜਾਬ ਦਾ ਵਿਰਸਾ। ਮੇਰਾ ਤਾਂ ਇਹ ਦਿਲ ਕਰਦਾ ਵੀ ਮੈਂ ਸਿੱਖ ਲਵਾਂ, ਜੇ ਕੋਈ ਸਿਖਾਉਂਦਾ ਹੋਵੇ। ਪਤਾ ਨਹੀਂ ਹੁਣ ਕਿਸੇ ਨੂੰ ਆਉਂਦਾ ਕਿ ਨਹੀਂ ਇਹ ਵਰਕ ਕਰਨਾ। ਜੇ ਆਉਂਦਾ ਹੋਵੇ, ਮੈਂ ਤਾਂ ਜ਼ਰੂਰ ਹੀ ਸਿੱਖ ਲਵਾਂ। ਸਾਡੇ ਘਰ ਤਾਂ ਪੰਜ ਛੇ ਨੇ ਬਾਗ ਇਹ। ਦੋ ਮੇਰੀ ਦਾਦੀ ਜੀ ਦੇ ਨੇ, ਤਿੰਨ ਮੇਰੀ ਨਾਨੀ ਜੀ ਦੇ ਨੇ। ਬਹੁਤ ਹੀ ਸੋਹਣਾ ਵਰਕ ਹੈਗਾ। ਹੁਣ ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗ ਰਿਹਾ ਵੀ ਕਿਉਂ ਨਾ ਸਿੱਖੀ ਉਦੋਂ ਇਹ ਚੀਜ਼ ਉਹਨਾਂ ਤੋਂ। ਆਹ ਦੇਖੋ, ਇਹ ਹੋਰ ਡਿਜ਼ਾਈਨ ਹੈ। ਆਹ ਮੇਰੀ ਦਾਦੀ ਜੀ ਦੇ ਹੱਥਾਂ ਦਾ ਬਣਿਆ ਹੋਇਆ। ਪਹਿਲਾਂ ਖੱਦਰ ਬੁਣਦੇ ਹੈ ਨਾ, ਫਿਰ ਇਹਨਾਂ ਨੂੰ ਰੰਗਦੇ, ਫਿਰ ਜੋੜੇ ਜਾਂਦੇ ਵਿਚਾਲੇ ਸਿਲਾਈ ਦੇ, ਦੋ ਦੋ ਤਿੰਨ ਤਿੰਨ ਪੱਟੇ ਹੁੰਦੇ ਸੀ ਬਾਗ, ਹੈ ਨਾ। ਫਿਰ ਇਹਨਾਂ ਨੂੰ ਦੇਖੋ ਕਿੰਨਾ ਸੋਹਣਾ ਆਹ ਬਰੀਕ ਕੰਮ ਕਰਦੇ, ਪੱਟ ਲਿਆਉਣਾ, ਇਹਦੇ ਨਾਲ ਵਰਕ ਕੀਤਾ ਹੁੰਦਾ ਸੀ ਸਾਰਾ। ਮੈਨੂੰ ਤਾਂ ਇੰਨਾ ਹੀ ਦਿਲ ਕਰਦਾ ਨਾ ਵੀ ਜੇ ਕੋਈ ਸਿਖਾਉਣ ਵਾਲਾ ਹੋਵੇ, ਪਲੀਜ਼ ਮੈਨੂੰ ਕੋਈ ਦੱਸ ਸਕਦਾ ਕਿਤੇ, ਮੈਂ ਤਾਂ ਸਿੱਖਣਾ ਇਹ।
ਇਹਦਾ ਥੋੜ੍ਹਾ ਜਿਹਾ ਭੋਏਂ ਦਾ ਕਲਰ ਹੋਰ ਹੈ, ਇਹਦਾ ਥੋੜ੍ਹਾ ਜਿਹਾ ਲਾਈਟ ਹੈ। ਦੇਖੋ, ਵਿੱਚ ਵਰਕ ਦਾ ਵੀ ਚਾਰਾਂ ਦੇ ਅਲੱਗੋ ਅਲੱਗ ਹੀ ਫਰਕ ਹੈ। ਇੱਕ ਹੋਰ ਹੈ ਹਜੇ, ਇੱਕ ਮੇਰੀ ਮਾਸੀ ਜੀ ਕੋਲ ਹੈ, ਜਿਹੜਾ ਚੋਪ ਦਾ ਕਹਿੰਦੇ ਹੁੰਦੇ ਸੀ, ਉਹ ਨਾਨੀ ਜੀ ਨੇ ਮਾਸੀ ਜੀ ਨੂੰ ਦਿੱਤਾ ਸੀਗਾ। ਇਹ ਮੰਮੀ ਹੁਣਾਂ ਨੂੰ ਦਿੱਤੇ ਸੀਗੇ ਤਿੰਨ, ਅਤੇ ਦੋ ਦਾਦੀ ਜੀ ਦੇ ਸੀ ਘਰੇ। ਇਹੀ ਵਰਕ ਟੂਲ ਦੀਆਂ ਫੁਲਕਾਰੀਆਂ 'ਤੇ ਕੀਤਾ ਹੁੰਦਾ ਸੀਗਾ। ਜੇ ਕਿਸੇ ਨੂੰ ਡਿਜ਼ਾਈਨ ਚਾਹੀਦਾ ਹੋਵੇ ਤਾਂ ਮੈਂ ਲੈ ਸਕਦਾ ਸਾਡੇ ਤੋਂ, ਕਿਉਂਕਿ ਇਹ ਚੀਜ਼ ਅਲੋਪ ਹੁੰਦੀ ਜਾ ਰਹੀ ਹੈ। ਜੇ ਕੋਈ ਹੈ ਨਾ ਇਹ ਕਲਾ ਕਿਸੇ ਤੋਂ ਸਿੱਖਣ ਨੂੰ ਮਿਲ ਜੇ ਤਾਂ ਜ਼ਰੂਰ ਸਿੱਖਣੀ ਚਾਹੀਦੀ ਹੈ। ਮੈਨੂੰ ਤਾਂ ਬਹੁਤ ਹੀ ਦਿਲ ਕਰਦਾ। ਆਹ ਦੇਖੋ, ਇਹ ਲਾਸਟ ਵਾਲਾ ਆ ਗਿਆ ਹੁਣ। ਇਹਦੇ 'ਚ ਆਹ ਚੀਜ਼ ਵੱਡੀ ਵੱਡੀ ਬਣੀ ਹੋਈ ਹੈ। ਇਹਨਾਂ ਕਲਰਾਂ ਦਾ ਵੀ ਫਰਕ ਹੁੰਦਾ ਸੀ ਪਹਿਲਾਂ, ਸੋਹਣੇ ਹੁੰਦੇ ਸੀ ਪਹਿਲਾਂ ਜਿਹੜੇ ਪੱਟ ਦੇ ਕਲਰ ਆਉਂਦੇ ਸੀਗੇ। ਹੁਣ ਤਾਂ ਇਹੋ ਜਿਹੇ ਆਉਂਦੇ ਹੀ ਨਹੀਂ, ਹੋਰ ਹੀ ਕਲਰ ਆਉਂਦੇ ਨੇ ਭੜਕੀਲੇ ਜਿਹੇ। ਇਹ ਮੋਰਨੀਆਂ ਬਣੀਆਂ ਹੋਈਆਂ ਨੇ, ਹੈ ਨਾ। ਇੱਕ ਚੋਪ ਦੀ ਚਿੜੀ ਕਹਿੰਦੇ ਹੁੰਦੇ ਸੀਗੇ ਉਹਨੂੰ, ਬੁੜੀਆਂ ਕਹਿ ਦਿੰਦੀਆਂ ਵੀ ਔਖੀ ਹੁੰਦੀ ਚੋਪ ਦੀ ਚਿੜੀ, ਜਿਹਦਾ ਢਿੱਡ ਕੱਢਣਾ ਨਾ ਆਵੇ। ਆਹ ਦੇਖੋ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ ਅਤੇ ਇੱਕ ਆਹ ਹੋ ਗਿਆ, ਤਿੰਨ। ਇੱਕ ਆਹ ਹੋ ਗਿਆ, ਚਾਰ, ਅਤੇ ਇੱਕ ਆ ਗਿਆ, ਪੰਜ। ਸਾਡੇ ਘਰ ਇਹ ਬਾਗ ਵੀ ਨੇ ਅਤੇ ਸਾਡੇ ਘਰ ਪੁਰਾਣੀਆਂ ਟੂਲ ਦੀਆਂ ਫੁਲਕਾਰੀਆਂ ਵੀ ਨੇ। ਮੇਰੇ ਕੋਲ ਤਾਂ ਨਹੀਂ, ਮੇਰੀ ਭੈਣ ਕੋਲ ਨੇ, ਸਿਸਟਰ ਕੋਲ ਮੇਰੀ ਕੋਲ। ਉਹਨਾਂ ਦੇ ਅੱਗੋਂ ਗਾਹਾਂ ਦਾਦ ਸੱਸ ਦੀਆਂ ਅਤੇ ਨਾਨੀ ਦੀਆਂ, ਭਾਜੀ ਦੇ ਨਾਨੀ ਜੀ ਦੀਆਂ। ਬਹੁਤ ਸੋਹਣੀਆਂ ਨੇ ਉਹ, ਬਹੁਤ ਹੀ ਜ਼ਿਆਦਾ ਸੋਹਣੀਆਂ ਨੇ, ਬਣ ਹੀ ਨਹੀਂ ਰਹੀ ਹੈ ਉਹੀ ਚੀਜ਼ ਤਾਂ।
ਆਹ ਦੇਖੋ, ਇਹ ਟੂਲ ਦੀ ਫੁਲਕਾਰੀ ਹੈ ਨਾ, ਮੈਨੂੰ ਸ਼ੌਂਕ ਹੈਗਾ, ਮੈਂ ਕਿਸੇ ਤੋਂ ਅੱਗੇ ਦੀ ਅੱਗੇ ਬਣਵਾਈ ਹੈ ਔਡਰ 'ਤੇ, ਪਰ ਇਹ ਉਹ ਉਨੀ ਉਹ ਚੀਜ਼ ਹੋਰ ਹੁੰਦੀ ਥੋੜ੍ਹੀ ਜਿਹੀ। ਬਣ ਤਾਂ ਸੋਹਣੀ ਗਈ ਇਹ ਵੀ, ਪਰ ਉਹ ਚੀਜ਼ ਹੋ ਇੱਦੋਂ ਵੀ ਜ਼ਿਆਦਾ ਸੋ ਸੋਹਣੀ ਹੁੰਦੀ ਸੀਗੀ। ਬਣ ਤਾਂ ਇਹ ਵੀ ਸੋਹਣੀ ਗਈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਸੋਹਣੀ ਨਹੀਂ ਹੈਗੀ, ਪਰ ਜਿਹੜੇ ਜਿਹੜੇ ਬੰਦੇ ਨੂੰ ਪਤਾ ਹੈ ਨਾ, ਫਿਰ ਉਹਦੇ ਉਹ ਮਸਾਂ ਹੀ ਨਖਰੇ ਨੀਚੇ ਆਉਂਦੀ ਹੁੰਦੀ ਆ ਚੀਜ਼। ਅਤੇ ਸਾਡੇ ਮੇਰੀ ਨਾਨੀ ਜੀ ਦੀ ਉਹ ਟੂਲ ਦੀ ਚੋਪ ਦੀ ਚਿੜੀ ਵਾਲੀ ਫੁਲਕਾਰੀ ਵੀ ਬਣੀ ਹੋਈ ਸੀ ਟੂਲ ਦੀ, ਉਹ ਛੋਟੇ ਹੁੰਦਿਆਂ ਨੇ ਖਰਾਬ ਕਰ ਲਈ ਕਮੀਜ਼ ਬਣਵਾ ਕੇ। ਉਦੋਂ ਤਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਇਹਨਾਂ ਦਾ ਇੰਨਾ ਮੁੱਲ ਪਊਗਾ ਇਹਨਾਂ ਚੀਜ਼ਾਂ ਦਾ। ਇੱਕ ਫੁਲਕਾਰੀ ਹੋਰ ਵੀ ਹੈ ਮੇਰੇ ਕੋਲ ਟੂਲ ਦੀ, ਉਹ ਵੀ ਦਿਖਾਊਂਗੀ ਕਿਸੇ ਦਿਨ।